ਬਹੁਤ ਜ਼ਰੂਰੀ ਸੀ ਜਿਨ੍ਹਾਂ ਦੇ ਜਿਨ੍ਹਾਂ ਭੈਣਾਂ ਦੇ ਸੁਹਾਗ ਉੱਜੜ ਗਏ ਸੀ ਪਹਿਲਗਾਮ ਦੇ ਵਿੱਚ, ਉਹਨਾਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਦੇ ਲਈ ਇਹ ਬਹੁਤ ਜ਼ਰੂਰੀ ਸੀ। ਔਰ ਉਹ ਵੀ ਜਿਹੜੇ ਆ ਟਿਕਾਣੇ ਲੱਭ ਕੇ ਜਿਹੜਾ ਆ ਉਹਨਾਂ ਨੂੰ ਜਿਹੜਾ ਆ ਮੌਤ ਦੇ ਘਾਟ ਉਤਾਰਿਆ ਜਾਏਗਾ, ਤਾਂ ਕਿ ਕੋਈ ਵੀ ਆਤੰਕਵਾਦੀ ਭਾਰਤ ਵੱਲ ਨੂੰ ਮੂੰਹ ਨਾ ਕਰ ਸਕੇ। ਪਾਕਿਸਤਾਨ ਨੂੰ ਜਿਹੜਾ ਆਤੰਕਵਾਦ ਫੈਲਾਉਂਦਾ ਹੈ, ਦੇਖੋ ਲੋਕ ਕਹਿੰਦੇ ਨੇ ਵੀ ਪਾਕਿਸਤਾਨ ਦਾ ਕੀ ਹੱਥ ਹੈ, ਉਹ ਤਾਂ ਆਤੰਕਵਾਦੀ ਸੀ। ਜੋ ਹਿੰਦੁਸਤਾਨ ਦੀ ਸੈਨਾ ਨੇ ਕੀਤਾ ਉਹ ਇਸ ਤਰ੍ਹਾਂ ਇਹ ਬਹੁਤ ਘੱਟ ਸੀ, ਹਲੇ ਬਹੁਤ ਕੁਝ ਹੋਣ ਵਾਲਾ ਹੈ, ਅੱਗੇ ਅੱਗੇ ਦੇਖੀ ਜਾਓ ਹੋਣਾ। ਤੇ ਆਪਣੀ ਜਨਤਾ ਨੂੰ ਕਿੱਦਾਂ ਸੇਫ ਕਰਨਾ ਹੈ, ਆਪਣੀ ਪ੍ਰਜਾ ਨੂੰ ਸੇਫ ਕਿੱਦਾਂ ਕਰਨਾ ਹੈ, ਉਸ ਰਾਜੇ ਨੂੰ ਆਉਂਦਾ ਹੈ। ਪਾਕਿਸਤਾਨ ਦਾ ਸਾਥ ਨਾ ਦੇ ਕੇ, ਵਿਰੋਧ ਕਰਕੇ ਅੱਜ ਸਾਰੀ ਰਾਜਨੀਤੀ ਛੱਡ ਕੇ ਆਪਣੀ ਸਰਕਾਰ ਦੇ ਨਾਲ ਖੜਨਾ ਚਾਹੀਦਾ ਹੈ ਔਰ ਪਾਕਿਸਤਾਨ ਨੂੰ ਜਿਹੜਾ ਸਬਕ ਸਿਖਾਉਣਾ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਹਾਂ ਲੁਧਿਆਣੇ ਦੇ ਵਿੱਚ ਮੌਜੂਦ ਆ ਇਸ ਟਾਈਮ। ਦੱਸਦੇ ਪਹਿਲਗਾਮ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਭਾਰਤ ਦੇਸ਼ ਤੇ ਭਾਰਤ ਸਰਕਾਰ ਜਿਹੜਾ ਐਕਸ਼ਨ ਮੋਡ ਤੇ ਹੈ ਤੇ ਲੋਕਾਂ ਦੇ ਵਿੱਚ ਜਿਹੜੀ ਹੈ ਖੁਸ਼ੀ ਦੀ ਜਿਹੜੀ ਲਹਿਰ ਹੈ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਲੋਕਾਂ ਦੇ ਵਿੱਚ ਵੀ ਜਿਹੜਾ ਕਿਤੇ ਨਾ ਕਿਤੇ ਇੱਕ ਪਾਸੇ ਖੁਸ਼ੀ ਦੀ ਲਹਿਰ ਤਾਂ ਦੂਜੇ ਪਾਸੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ। ਤਾਂ ਦੱਸਦੇ ਕਿ ਲਗਾਤਾਰ ਪ੍ਰਸ਼ਾਸਨ ਵੱਲੋਂ ਵੀ ਜਿਹੜਾ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਕੁਝ ਲੋਕ ਮੌਜੂਦ ਨੇ ਜਿਨ੍ਹਾਂ ਨਾਲ ਗੱਲਬਾਤ ਕਰ ਲੈਣੇ, BJP ਤੋਂ ਨੇ, ਸੋ ਜਾਣਕਾਰੀ ਲੈਣੇ ਆਖਿਰਕਾਰ ਉਹਨਾਂ ਦਾ ਕੀ ਕਹਿਣਾ ਹੈ ਆਪਰੇਸ਼ਨ ਸਿੰਦੂਰ ਤੋਂ ਬਾਅਦ, ਕਿਉਂਕਿ ਇੱਕ ਪਾਸੇ ਸਰ ਪਹਿਲਗਾਮ ਵਿੱਚ ਹਮਲਾ ਹੋਇਆ ਸੀਗਾ, ਸੋ ਉਸ ਤੋਂ ਬਾਅਦ ਭਾਰਤ ਦੇਸ਼ ਦੇ ਵਿੱਚ ਕਾਫੀ ਰੋਸ ਜਿਹੜਾ ਦੇਖਣ ਨੂੰ ਮਿਲਿਆ, ਨੌਜਵਾਨਾਂ ਦੇ ਨਾਲ ਬੱਚਿਆਂ ਬੱਚਿਆਂ ਦੇ ਵਿੱਚ ਜਿਹੜਾ ਰੋਸ ਦੇਖਣ ਨੂੰ ਮਿਲਿਆ। ਸੋ ਉਸ ਤੋਂ ਬਾਅਦ ਹੁਣ ਇੱਕ ਹਮਲਾ ਹੋਇਆ ਤੇ ਨੌ ਠਿਕਾਣਿਆਂ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ। ਸੋ ਉਸ ਤੋਂ ਬਾਅਦ ਆਤੰਕਵਾਦ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਹੁਣ ਕਿੱਦਾਂ ਦਾ ਲਹਿਰ ਜਿਹੜਾ ਦੇਖ ਰਹੇ ਹੋ?
ਤੁਹਾਡੇ ਇਸ ਚੈਨਲ ਦੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਆਪਣੀ ਕੇਂਦਰ ਸਰਕਾਰ ਦਾ ਔਰ ਨਾਲ ਹੀ ਸਾਡੀ ਇੰਡੀਅਨ ਆਰਮੀ ਦਾ, ਜਿਨ੍ਹਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਸੌ ਕਿਲੋਮੀਟਰ ਅੰਦਰ ਜਾ ਕੇ ਜਿਹੜਾ ਹਮਲਾ ਕੀਤਾ ਔਰ ਆਤੰਕੀ ਜਿਹੜੇ ਸੀਗੇ ਉਹਨਾਂ ਦੇ ਨੌ ਠਿਕਾਣਿਆਂ ਨੂੰ ਜਿਹੜਾ ਆ ਤਹਿਸ ਨਹਿਸ ਕਰਕੇ ਰੱਖ ਦਿੱਤਾ। ਕਿਉਂਕਿ ਬਹੁਤ ਜ਼ਰੂਰੀ ਸੀ ਜਿਨ੍ਹਾਂ ਦੇ ਜਿਨ੍ਹਾਂ ਭੈਣਾਂ ਦੇ ਸੁਹਾਗ ਉੱਜੜ ਗਏ ਸੀ ਪਹਿਲਗਾਮ ਦੇ ਵਿੱਚ, ਉਹਨਾਂ ਦੀਆਂ ਆਤਮਾਵਾਂ ਨੂੰ ਸ਼ਾਂਤੀ ਦੇ ਲਈ ਇਹ ਬਹੁਤ ਜ਼ਰੂਰੀ ਸੀ। ਔਰ ਜਦ ਮਰਜ਼ੀ ਇਹ ਆ ਕੇ ਕਸ਼ਮੀਰ ਦੇ ਵਿੱਚ ਹਮਲੇ ਕਰਦੇ ਨੇ, ਸਾਡੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਦਹਿਸ਼ਤ ਦਾ ਮਾਹੌਲ ਬਣਾਇਆ ਇਹਨਾਂ ਨੇ ਭਾਰਤ ਦੇ ਵਿੱਚ ਤੇ ਭਾਰਤ ਨੇ ਬਰਦਾਸ਼ਤ ਨਹੀਂ ਕੀਤਾ। ਅਸੀਂ ਧੰਨਵਾਦ ਕਰਦੇ ਹਾਂ ਮੋਦੀ ਜੀ ਦਾ ਔਰ ਇੰਡੀਅਨ ਆਰਮੀ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਕੰਮ ਕੀਤਾ, ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਅੱਜ ਆਤੰਕਵਾਦ ਨੂੰ ਉੱਥੋਂ ਲਗਭਗ ਤਹਿਸ ਨਹਿਸ ਕਰ ਦਿੱਤਾ। ਔਰ ਜਿਹੜੇ ਬਾਕੀ ਦੇ ਟਿਕਾਣੇ ਵੀ ਨੇ ਉਹ ਵੀ ਜਿਹੜੇ ਆ ਟਿਕਾਣੇ ਲੱਭ ਕੇ ਜਿਹੜਾ ਆ ਉਹਨਾਂ ਨੂੰ ਜਿਹੜਾ ਆ ਮੌਤ ਦੇ ਘਾਟ ਉਤਾਰਿਆ ਜਾਏਗਾ, ਤਾਂ ਕਿ ਕੋਈ ਵੀ ਆਤੰਕਵਾਦੀ ਭਾਰਤ ਵੱਲ ਨੂੰ ਮੂੰਹ ਨਾ ਕਰ ਸਕੇ।
ਬਿਲਕੁਲ, ਪਹਿਲਗਾਮ ਹਮਲੇ ਤੋਂ ਬਾਅਦ ਹੁਣ ਜਿਹੜਾ ਆਪਰੇਸ਼ਨ ਹੋਇਆ ਉਹਦਾ ਨਾਮ ਪ੍ਰਧਾਨ ਮੰਤਰੀ ਵੱਲੋਂ ਜਿਹੜਾ ਸਿੰਦੂਰ ਆਪਰੇਸ਼ਨ ਜਿਹੜਾ ਦੱਸਿਆ ਗਿਆ, ਆਪਰੇਸ਼ਨ ਸਿੰਦੂਰ ਦੇ ਤਹਿਤ ਦੱਸਣਾ ਚਾਹੋਗੇ ਲੋਕਾਂ ਨੂੰ?
ਦੇਖੋ ਜੀ, ਸਭ ਨੂੰ ਪਤਾ ਵੀ ਹੈ ਵੀ ਸਾਡੇ ਜੇ ਹਿੰਦੁਸਤਾਨ ਦੀ ਆਪਾਂ ਗੱਲ ਕਰੀਏ, ਭਾਰਤ ਦੀ ਜੇ ਗੱਲ ਕਰੀਏ, ਜਿਹੜੀਆਂ ਸਨਾਤਨੀ ਭੈਣਾਂ ਹੁੰਦੀਆਂ ਨੇ, ਸੰਦੂਰ ਦੇ ਵਿੱਚ ਹੀ ਜਦੋਂ ਉਹਨਾਂ ਦਾ ਸੁਹਾਗ ਜਿਹੜਾ ਜਿੰਦਾ ਹੁੰਦਾ ਤੇ ਉਹ ਸੰਦੂਰ ਲਗਾਉਂਦੀਆਂ ਨੇ। ਲਿਆ ਸੀਗਾ ਆਤੰਕੀਆਂ ਨੇ ਤੇ ਉਹਨਾਂ ਦਾ ਸੰਦੂਰ ਜਿਹੜਾ ਮਿਟ ਗਿਆ ਸੀ। ਇਸ ਕਰਕੇ ਸੰਦੂਰ ਦਿੱਤਾ ਆਪਰੇਸ਼ਨ ਨੂੰ ਨਾਮ ਵੀ ਇਹ ਸੰਦੂਰ ਦਾ ਬਦਲਾ ਖੂਨ ਨਾਲ ਲਿੱਤਾ ਜਾ ਰਿਹਾ। ਅੱਜ ਖੂਨ ਦੀਆਂ ਉੱਥੇ ਨਦੀਆਂ ਬਣ ਗਈਆਂ ਨੇ। ਪਹਿਲਾਂ ਇਹਨਾਂ ਦਾ ਪਾਣੀ ਰੋਕਿਆ, ਉਸ ਤੋਂ ਬਾਅਦ ਇਹਨਾਂ ਨੂੰ ਸਬਕ ਸਿਖਾਇਆ। ਹੁਣ ਹੁਣ ਵੀ ਸਾਡੀ ਆਰਮੀ ਟਿਕ ਕੇ ਨਹੀਂ ਬੈਠੀ ਹੈਗੀ। ਪਾਕਿਸਤਾਨ ਨੂੰ ਜਿਹੜਾ ਆਤੰਕਵਾਦ ਫੈਲਾਉਂਦਾ ਹੈ, ਦੇਖੋ ਲੋਕ ਕਹਿੰਦੇ ਨੇ ਵੀ ਪਾਕਿਸਤਾਨ ਦਾ ਕੀ ਹੱਥ ਹੈ, ਉਹ ਤਾਂ ਆਤੰਕਵਾਦੀ ਸੀ। ਜੇ ਆਤੰਕਵਾਦੀ ਮਰੇ ਨੇ ਤੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਪਾਕਿਸਤਾਨ ਵੱਲੋਂ, ਪਾਕਿਸਤਾਨ ਦੇ ਨੇਤਾਵਾਂ ਵੱਲੋਂ। ਬੜੀ ਹੀ ਸ਼ਰਮ ਦੀ ਗੱਲ ਹੈ। ਪਾਕਿਸਤਾਨ ਨੂੰ ਹੁਣ ਸਬਕ ਲੈ ਲੈਣਾ ਚਾਹੀਦਾ ਹੈ ਵੀ ਇਸ ਤਰ੍ਹਾਂ ਆਪਣੀਆਂ ਓਛੀ ਹਰਕਤਾਂ ਜਿਹੜੀਆਂ ਨੇ ਆਮ ਲੋਕਾਂ ਨੂੰ ਮਾਰਨਾ ਬੰਦ ਕਰੇ, ਨਹੀਂ ਤਾਂ ਜੋ ਹਿੰਦੁਸਤਾਨ ਦੀ ਸੈਨਾ ਨੇ ਕੀਤਾ ਉਹ ਇਸ ਤਰ੍ਹਾਂ ਇਹ ਬਹੁਤ ਘੱਟ ਸੀ, ਹਾਲੇ ਬਹੁਤ ਕੁਝ ਹੋਣ ਵਾਲਾ ਹੈ, ਅੱਗੇ ਅੱਗੇ ਦੇਖੀ ਜਾਓ ਹੋਣਾ ਕੀ ਹੈ।
ਬਿਲਕੁਲ, ਆਪਰੇਸ਼ਨ ਹੋਇਆ ਨੌ ਟਿਕਾਣਿਆਂ ਦੇ ਉੱਤੇ ਜਿਹੜਾ ਜਾ ਕੇ ਆਤੰਕਵਾਦ ਨੂੰ ਸਿੱਧੀ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਗਿਆ। ਸੋ ਉਸ ਤੋਂ ਬਾਅਦ ਵੀ ਜਿਹੜਾ ਸਰਚ ਆਪਰੇਸ਼ਨ ਲਗਾਤਾਰ ਜਾਰੀ ਹੈ, ਸੋ ਉਹਨੂੰ ਕਿਸ ਤਰੀਕੇ ਦੇਖਦੇ ਹੋ?
ਮੈਂ ਕਹਿੰਦਾ ਜੀ ਸਰਚ ਆਪਰੇਸ਼ਨ ਇਸੇ ਵਾਸਤੇ ਹੈ ਵੀ ਬਿਲਕੁਲ ਜੜੋਂ ਖਤਮ ਕਰਨਾ ਹੈ ਆਤੰਕਵਾਦ ਨੂੰ। ਕੋਈ ਵੀ ਭਾਰਤ ਦੇ ਸਾਹਮਣੇ ਇਸ ਤਰ੍ਹਾਂ ਦੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ, ਸੋਚੇ ਵੀ ਨਾ, ਉਹਦੀ ਰੂਹ ਕੰਬੇ, ਉਹਦੀ ਰੂਹ ਕੰਬੇ ਵੀ ਅਸੀਂ ਭਾਰਤ ਨਾਲ ਪੰਗਾ ਲੈ ਰਹੇ ਹਾਂ। ਯਾਰ ਉਹਨਾਂ ਨੇ ਕੀ ਵਿਗਾੜਿਆ ਸੀਗਾ? ਉਹ ਘੁੰਮਣ ਜਾਂਦੇ ਨੇ, ਕੀ ਕੀ ਉਹਨਾਂ ਦਾ ਮਤਲਬ ਉਹ ਸੀਗਾ? ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਵੀ ਤੁਸੀਂ ਕੀ ਕੀਤਾ। ਨਿਹੱਥੇ ਤੇ ਆ ਕੇ ਵਾਰ ਕਰਤਾ। ਹੁਣ ਲੈ ਕੇ ਦੇਖੋ ਨਾ ਪੰਗਾ, ਹੁਣ ਲੈ ਕੇ ਦੇਖੋ ਪੰਗਾ। ਹੁਣ ਅਗਲੇ ਦੇਖ ਲਓ, ਸਾਰਾ ਸਾਡਾ ਦੇਸ਼ ਇਕਜੁੱਟ ਹੈ ਇਸ ਟਾਈਮ। ਜਿਹੜੀ ਇਹਨਾਂ ਨੇ ਤੋੜਨ ਦੀ ਕੋਸ਼ਿਸ਼ ਕੀਤੀ ਸੀ ਉਹ ਟੁੱਟਿਆ ਨਹੀਂ, ਸਭ ਇਕੱਠੇ ਹੋ ਗਏ ਨੇ, ਸਭ ਇਕੱਠੇ ਹੋ ਕੇ ਕਹਿ ਰਹੇ ਨੇ, ਸਭ ਮੋਦੀ ਜੀ ਦੇ ਨਾਲ ਨੇ ਵੀ ਪਾਕਿਸਤਾਨ ਨੂੰ ਸਬਕ ਸਿਖਾਓ, ਆਤੰਕਵਾਦ ਨੂੰ ਸਬਕ ਸਿਖਾਓ।
ਬਿਲਕੁਲ, ਇੱਕ ਪਾਸੇ ਮੌਕ ਡਰਿਲ ਤੇ ਦੂਜੇ ਪਾਸੇ ਬਲੈਕ ਆਊਟ ਜਿਹੜਾ ਕੀਤਾ ਜਾ ਰਿਹਾ, ਪ੍ਰਸ਼ਾਸਨ ਵੱਲੋਂ ਅਵੇਅਰ ਕੀਤਾ ਜਾ ਰਿਹਾ ਤੇ Ludhiana ਦੇ ਨਾਲ ਵੀ ਲੱਗਦੇ ਕਈ ਪਿੰਡਾਂ ਦੇ ਵਿੱਚ ਜਿਹੜਾ ਬਲੈਕ ਆਊਟ ਕੀਤਾ ਗਿਆ ਕੱਲ ਰਾਤ ਨੂੰ। ਸੋ ਉਸ ਨੂੰ ਕਿਸ ਤਰੀਕੇ ਦੇਖਦੇ ਹੋ ਕਿ ਬਲੈਕ ਆਊਟ ਦਾ ਜਿਹੜਾ ਮੋਟਿਵ ਹੈ, ਲੋਕਾਂ ਨੂੰ ਕੀ ਹੈ, ਲੋਕਾਂ ਨੂੰ ਕੀ ਮੈਸੇਜ ਦੇਣਾ?
ਅਜਿਹਾ ਰਾਜਾ ਪਹਿਲੀ ਵਾਰੀ ਆਇਆ ਜੋ ਖੁਦ ਪੇਨ ਲੈਂਦਾ। ਦੇਖੋ, ਗੱਲ ਚਾਹੇ ਲੋਕਡਾਊਨ ਦੀ ਹੋਵੇ, ਜਦੋਂ ਲੋਕਡਾਊਨ ਵੀ ਹੋਇਆ ਸੀ ਤੇ ਬੜੇ ਹੀ ਤਰੀਕੇ ਦੇ ਨਾਲ ਸਮਝਾਇਆ ਗਿਆ। ਅੱਜ ਜਦੋਂ ਯੁੱਧ ਦੀ ਵਾਰੀ ਹੈ ਤੇ ਹੋ ਸਕਦਾ ਉਹ ਜਵਾਬੀ ਹਮਲਾ ਜਿਹੜਾ ਕਰਨ ਤੇ ਆਪਣੀ ਜਨਤਾ ਨੂੰ ਕਿੱਦਾਂ ਸੇਫ ਕਰਨਾ ਹੈ, ਆਪਣੀ ਪ੍ਰਜਾ ਨੂੰ ਸੇਫ ਕਿੱਦਾਂ ਕਰਨਾ ਹੈ, ਉਸ ਰਾਜੇ ਨੂੰ ਆਂਦਾ ਹੈ, ਮੋਦੀ ਜੀ ਨੂੰ ਆਂਦਾ ਹੈ। ਇਸ ਕਰਕੇ ਮੋਕ ਡਰਿਲ ਕਰਵਾ ਕੇ ਇਹ ਦੱਸਿਆ ਜਾ ਰਿਹਾ ਵੀ ਕੱਲ ਨੂੰ ਕੋਈ ਹਮਲਾ ਹੁੰਦਾ ਵੀ ਹੈ ਤਾਂ ਡਰਨ ਦੀ ਲੋੜ ਨਹੀਂ, ਬੜੇ ਹੀ ਤਰੀਕੇ ਦੇ ਨਾਲ ਨਜਿੱਠਣਾ, ਔਰ ਅਸੀਂ ਨਜਿੱਠਣ ਨੂੰ ਤਿਆਰ ਵੀ ਬੈਠੇ ਹਾਂ। ਸਾਨੂੰ ਕੋਈ ਪਰਵਾਹ ਨਹੀਂ, ਸਾਨੂੰ ਕੋਈ ਪਰਵਾਹ ਨਹੀਂ। ਜਿਹੜੇ ਭਾਰਤ ਦੇ ਵਿੱਚ ਰਹਿ ਕੇ ਕਹਿ ਰਹੇ ਨੇ ਵੀ ਪਾਕਿਸਤਾਨ ਨਾਲ ਲੜਾਈ ਲਾ ਕੇ ਹੋ ਜਾਊਗਾ, ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ, ਤੇ ਭਾਈ ਸਾਹਿਬ ਉੱਥੇ ਜਾਓ, ਉੱਥੇ ਰਹੋ, ਤੁਹਾਨੂੰ ਫਿਰ ਪਤਾ ਲੱਗ ਜਾਊਗਾ ਵੀ ਤੁਹਾਨੂੰ ਉਹ ਕਿੰਨਾ ਕੁ ਪਿਆਰ ਕਰਦੇ ਨੇ, ਤੁਹਾਨੂੰ ਉਹ ਕਿੰਨਾ ਕੁ ਪਿਆਰ ਕਰਦੇ ਨੇ ਜਿਹੜੇ ਭਾਰਤ ਦੇ ਵਿੱਚ ਰਹਿੰਦੇ ਆ। ਚਾਹੇ ਭਾਰਤ ਵਿੱਚ ਮੁਸਲਿਮ ਭਾਈਚਾਰਾ ਰਹਿੰਦਾ, ਉਹਨਾਂ ਨੂੰ ਵੀ ਨਫ਼ਰਤ ਕਰਦੇ ਆ ਉਹ, ਉਹ ਹਰ ਇੱਕ ਭਾਰਤੀ ਤੋਂ ਨਫ਼ਰਤ ਕਰਦੇ ਆ ਪਾਕਿਸਤਾਨੀ ਲੋਕ। ਇਸ ਕਰਕੇ ਸਾਨੂੰ ਪਾਕਿਸਤਾਨ ਦਾ ਸਾਥ ਨਾ ਦੇ ਕੇ ਵਿਰੋਧ ਕਰਕੇ ਅੱਜ ਸਾਰੀ ਰਾਜਨੀਤੀ ਛੱਡ ਕੇ ਆਪਣੀ ਸਰਕਾਰ ਦੇ ਨਾਲ ਖੜਨਾ ਚਾਹੀਦਾ ਔਰ ਪਾਕਿਸਤਾਨ ਨੂੰ ਜਿਹੜਾ ਸਬਕ ਸਿਖਾਉਣਾ ਚਾਹੀਦਾ।
ਬਿਲਕੁਲ, ਤੁਹਾਡੇ ਮਨਾਂ ਦੇ ਵਿੱਚ ਕੀ ਖਿਆਲ ਹੈ, ਅਗਰ ਇਹ ਯੁੱਧ ਹੁੰਦਾ ਹੈ ਤੇ ਉਸ ਤੋਂ ਬਾਅਦ ਕਿੰਨਾ ਕੁ ਨੁਕਸਾਨ ਜਿਹੜਾ ਹੋ ਸਕਦਾ? ਕਿਉਂਕਿ ਬਾਰਡਰ ਦੇ ਨਾਲ ਲੱਗਦੇ ਭਾਰਤ ਦੇਸ਼ ਦੇ ਵਿੱਚ ਕਈ ਪਿੰਡ ਇੱਦਾਂ ਦੇ ਨੇ ਜਿਹੜੇ ਪਿੰਡਾਂ ਦੇ ਵਿੱਚੋਂ ਲੋਕ ਆਪਣੇ ਘਰ ਨੂੰ ਖਾਲੀ ਕਰਕੇ ਸੁਰੱਖਿਅਤ ਸਥਾਨਾਂ ਦੇ ਵਿੱਚ ਜਾ ਰਹੇ ਨੇ, ਤੇ ਕਿਤੇ ਨਾ ਕਿਤੇ ਲੱਗਦਾ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੇ ਕੋਈ ਨੁਕਸਾਨ ਹੁੰਦਾ ਹੈ ਭਾਰਤ ਵਾਸੀਆਂ ਨੂੰ, ਸਰਕਾਰ ਤੈਅ ਕਰੇ ਵੀ ਸਾਡੇ ਵੱਲੋਂ ਕੀ ਸਹਿਯੋਗ ਹੋ ਸਕਦਾ ਹੈ ਤੇ ਅਸੀਂ ਆਪਣੇ ਵੱਲੋਂ ਸਹਿਯੋਗ ਵੀ ਕਰਾਂਗੇ। ਮੈਂ ਤਾਂ ਇੱਕ ਬੇਨਤੀ ਹੋਰ ਵੀ ਲਾਣੀ ਸੀ ਡੀਸੀ ਸਾਹਿਬ ਨੂੰ ਵੀ ਜਿਹੜੇ ਉਹ ਪੂਰੇ ਹੋਏ ਨੇ ਸਤਾਈ ਲੋਕ ਜਿਹੜੇ ਸਾਡੇ ਜਿਹੜੇ ਪਹਿਲਗਾਮ ਦੇ ਵਿੱਚ ਪੂਰੇ ਹੋਏ ਸੀ, ਇੱਕ ਅਕਾਊਂਟ ਨੰਬਰ ਜਾਰੀ ਕਰੋ, ਸਾਡੇ ਕੋਲ ਜਿੰਨੀ ਕੁ ਸ਼ਰਧਾ ਹੋਊਗੀ ਅਸੀਂ ਉਹਦੇ ਵਿੱਚ ਪਾਵਾਂਗੇ ਤਾਂ ਕਿ ਉਸ ਪਰਿਵਾਰਾਂ ਨੂੰ ਹੈਲਪ ਮਿਲ ਸਕੇ। ਜਿਹੜੇ ਵੀ ਆ, ਸਾਡਾ ਹਿੰਦੁਸਤਾਨ ਜਿਹੜਾ ਆ ਉਹ ਰਲ ਮਿਲ ਕੇ ਸਭ ਕੁਝ ਨਿਪਟ ਲੇਗਾ, ਕੋਈ ਨੁਕਸਾਨ ਨੁਕਸਾਨ ਨਹੀਂ ਹੋਣ ਲੱਗਾ। ਭਾਰਤ ਜਿਹੜਾ ਆਪਣੇ ਆਪ 'ਚ ਬਹੁਤ ਸਟਰੋਂਗ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਿਲਕੁਲ, ਯੂਥ ਵੀ ਜਿਹੜਾ ਨਾਲ ਖੜਾ ਹੈ, ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਨਾਲ ਖੜੇ ਹੋ ਤੇ ਉਸ ਤੋਂ ਬਾਅਦ ਯੂਥ ਵਿੱਚ ਕੀ ਕੁਝ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ ਹੁਣ?
ਯੂਥ ਦੇ ਵਿੱਚ ਬਹੁਤ ਹੀ ਵਧੀਆ ਮੈਸੇਜ ਗਿਆ ਜੀ, ਜਿਹੜਾ ਸਾਡੇ ਮੋ- ਮੋਦੀ ਸਾਹਿਬ ਨੇ ਜੋ ਵੀ ਕੰਮ ਕੀਤਾ ਹੈ, ਸਾਡੇ ਇੰਡੀਅਨ ਆਰਮੀ ਨੇ ਕੰਮ ਕੀਤਾ ਹੈ। ਤੇ ਮੈਂ ਆਪਣੇ ਯੂਥ ਯੂਥ ਅੱਜ ਇਕਜੁੱਟ ਹੈ। ਯੂਥ ਨੂੰ ਵੀ ਅਗਰ ਕਿਸੇ ਵੱਲੋਂ ਹੁਕਮ ਲਗਾਇਆ ਜਾਏਗਾ ਤਾਂ ਯੂਥ ਵੀ ਪੂਰਾ ਕੰਧੇ ਨਾਲ ਕੰਧਾ ਲਾ ਕੇ ਡਟ ਕੇ ਖੜਾ ਹੈ ਜੀ ਇਸ ਚੀਜ਼ ਲਈ।
ਬਿਲਕੁਲ, ਸੋ ਦੱਸ ਦਈਏ ਕਿ ਸਾਡੇ ਨਾਲ BJP ਤੋਂ ਕੌਂਸਲਰ ਵੀ ਹੈਗੇ ਨੇ Ludhiana ਦੇ ਵਿੱਚ। ਸੋ ਦੱਸ ਦਈਏ ਕਿ ਉਹਨਾਂ ਵੱਲੋਂ ਵੀ ਕਿਹਾ ਜਾਂਦਾ ਕਿ ਅਸੀਂ ਮੋਢੇ ਤੋਂ ਮੋਢਾ ਨਾਲ ਲਾ ਕੇ ਖੜੇ ਹਾਂ, ਤੇ ਕਿਤੇ ਨਾ ਕਿਤੇ ਜਿਹੜਾ ਭਾਰਤ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਾਂ ਭਾਰਤੀ ਫੌਜ ਵੱਲੋਂ ਜਿਹੜਾ ਮੂੰਹ ਤੋੜ ਜਵਾਬ ਆਤੰਕਵਾਦ ਨੂੰ ਦਿੱਤਾ ਗਿਆ, ਸੋ ਕਿਤੇ ਨਾ ਕਿਤੇ ਉਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦੀ ਜਿਹੜੀ ਲਹਿਰ ਹੈ ਦੇਖਣ ਨੂੰ ਮਿਲ ਰਹੀ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਹੈ, ਕਿਉਂਕਿ ਕਈ ਪਿੰਡ ਇਦਾਂ ਦੇ ਨੇ ਜੇ ਪਿੰਡ ਜਿਹੜੇ ਖਾਲੀ ਹੋ ਰਹੇ ਨੇ, ਸੋ ਲੋਕ ਆਪਣੇ ਘਰਾਂ ਨੂੰ ਛੱਡ ਕੇ ਸੁਰੱਖਿਅਤ ਸਥਾਨਾਂ ਦੇ ਵਿੱਚ ਵੀ ਜਾ ਰਹੇ ਨੇ। ਸੋ ਤਿਆਰੀਆਂ ਜਿਹੜੀਆਂ ਲਗਾਤਾਰ ਚੱਲ ਰਹੀਆਂ, ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਦੇਖਣ ਨੂੰ ਮਿਲਦਾ ਹੈ, ਆਤੰਕਵਾਦ ਨੂੰ ਹੋਰ ਕਿਸ ਤਰੀਕੇ ਮੂੰਹ ਤੋੜ ਜਿਹੜਾ ਜਵਾਬ ਦਿੱਤਾ ਜਾਂਦਾ ਹੈ। ਦੇਖਦੇ ਰਹੋ Ludhiana live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।